ਤੇਜ਼ਧਾਰ ਹਥਿਆਰਾਂ ਨਾਲ ਪਿਓ ਪੁੱਤ ਤੇ ਹਮਲਾ, ਬੁਰੇ ਤਰੀਕੇ ਨਾਲ ਜ਼ਖਮੀ ਕਰ ਬਦਮਾਸ਼ ਫਰਾਰ। ਸੀਸੀਟੀਵੀ 'ਚ ਕੈਦ ਹੋਈ ਰੌਂਗਟੇ ਖੜੇ ਕਰਦੀ ਵਾਰਦਾਤ। ਜੀ ਹਾਂ, ਪੰਜਾਬ 'ਚ ਇੱਕ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਇੱਕ ਪਿਓ ਪੁੱਤ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਉਹਨਾਂ ਨੂੰ ਬੁਰੇ ਤਰੀਕੇ ਨਾਲ ਜ਼ਖਮੀ ਕੀਤਾ ਗਿਆ, ਭਜਾ ਭਜਾ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਇਹ ਨੌਜਵਾਨ ਖੜੇ ਨੇ। ਇਸ ਦੌਰਾਨ ਇਹਨਾਂ ਦੀ ਪਿਓ ਪੁੱਤ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਦੇਖਦੇ ਹੀ ਦੇਖਦੇ ਇਹਨਾਂ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰ ਕੱਢ ਲਏ, ਸਿੱਧਾ ਦੋਵੇਂ ਪਿਓ ਪੁੱਤ ਤੇ ਜਾਨਲੇਵਾ ਹਮਲਾ ਕਰ ਦਿੱਤਾ। ਬੁਰੇ ਤਰੀਕੇ ਨਾਲ ਦੋਵਾਂ ਤੇ ਹਮਲਾ ਕਰ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਖੂਨ ਨਾਲ ਲਥਪਥ ਕਰ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਇਹ ਵੱਡੀ ਵਾਰਦਾਤ ਜੀਰਕਪੁਰ 'ਚ ਹੋਈ ਹੈ, ਜਿੱਥੇ ਇਹਨਾਂ ਦੋਵੇਂ ਪਿਓ ਪੁੱਤ ਤੇ ਹਮਲਾ ਕੀਤਾ ਗਿਆ। ਬੁਰੇ ਤਰੀਕੇ ਨਾਲ ਉਹਨਾਂ ਨੂੰ ਲਹੂ ਲੁਹਾਨ ਕਰ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋਏ ਨੇ। ਇਸ ਵਾਰਦਾਤ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਹਰ ਕੋਈ ਇਹੋ ਸੋਚ ਰਿਹਾ ਕਿ ਆਖਰ ਇਹ ਬਦਮਾਸ਼ ਕੌਣ ਨੇ ਜਿਨ੍ਹਾਂ ਵੱਲੋਂ ਸ਼ਰੇਆਮ ਦਿਨ ਦਿਹਾੜੇ ਇਹਨਾਂ ਪਿਓ ਪੁੱਤ ਤੇ ਹਮਲਾ ਕੀਤਾ ਗਿਆ, ਇਹਨਾਂ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ।
ਇਹ ਸਾਡੇ ਕੋਲ ਰੁਕਾ ਆਇਆ ਸੀਗਾ, ਇਨਫੋਰਮੇਸ਼ਨ ਆਈ ਸੀ ਬੱਤੀ ਤੋਂ, ਜਿਹਦੇ ਸਬੰਧ 'ਚ ਅਸੀਂ ਇਹਨਾਂ ਦਾ ਬਿਆਨ ਲਿਖਿਆ।
ਆ ਰਹੀ ਹੈ।
ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰ ਰਹੇ ਹਾਂ। ਇਹਨਾਂ ਦੇ ਬਿਆਨ ਮੁਤਾਬਕ ਪੰਜ ਸੱਤ ਬੰਦੇ ਸੀਗੇ ਨਾਮਲੂਮ, ਜਿਨ੍ਹਾਂ 'ਚੋਂ ਦੋ ਨੂੰ ਇਹ ਜਾਣਦੇ ਨੇ, ਜਿਨ੍ਹਾਂ ਨੇ ਇਹਨਾਂ 'ਤੇ ਹਮਲਾ ਕੀਤਾ।
ਸਰ, ਕਾਰਨ ਕੀ ਰਹੇ ਨੇ ਇਹ ਹਮਲੇ?
ਕਾਰਨ ਬਾਰੇ ਕਲੀਅਰ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਉਹਦੀ ਪੜਤਾਲ ਕਰਾਂਗੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ। ਉਹ ਤੋਂ ਉਪਰੰਤ ਜੋ ਵੀ ਗੱਲ ਸਾਹਮਣੇ ਆਏਗੀ, ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ। ਪਰ ਜਨਾਬ, ਵੱਡਾ ਸਵਾਲ ਤਾਂ ਇਹ ਖੜਾ ਹੋ ਰਿਹਾ ਕਿ ਆਖਰ ਕਿਉਂ ਇਹਨਾਂ ਲੋਕਾਂ 'ਚ ਪ੍ਰਸ਼ਾਸਨ ਦਾ ਖੌਫ ਖਤਮ ਹੋ ਰਿਹਾ ਹੈ, ਅਪਰਾਧੀ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਸ਼ਰੇਆਮ ਕਤਲ ਤੱਕ ਵੀ ਕੀਤੇ ਜਾ ਰਹੇ ਨੇ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। Bureau report, Jagbani T V.